ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਪੰਜ ਨਗ ਆ ਜੀ, ਜਿਨ੍ਹਾਂ ਚੋਂ ਚਾਰ ਮੱਝਾਂ ਨੇ ਤੇ ਇੱਕ ਵੈੜ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਵੀ ਨਾਂ ਸੁਖਜੀਤ ਸਿੰਘ ਆ ਬਾਈ ਜੀ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨਾਮ? ਠੀਕ ਹੈ, ਠੀਕ ਹੈ ਵੀਰੇ। ਮੋਬਾਈਲ ਨੰਬਰ ਜੀ?
ਬਿਆਸੀ ਅੱਠ ਅੱਸੀ ਛਪੰਜਾ ਸੱਤ ਤੇਤੀ।
ਠੀਕ ਹੈ ਵੀਰੇ। ਪੰਜ ਨਗ ਆ ਜੀ ਅੱਜ?
ਨਹੀਂ ਬਾਈ, ਚਾਰ ਨਗ ਆ, ਗਾਂ ਆਪਣੀ ਘਰ ਵਾਸਤੇ।
ਗਾਂ ਨਹੀਂ ਹੈਗੀ ਜੀ।
ਹਾਂਜੀ ਹਾਂਜੀ, ਚਾਰੇ ਮੱਝਾਂ।
ਠੀਕ ਹੈ ਜੀ, ਚਾਰ ਮੱਝਾਂ ਹੀ ਆ। ਠੀਕ ਹੈ, ਨੀਲੀ ਰਾਵੀ ਤੋਂ ਸ਼ੁਰੂ ਕਰਦੇ ਆ ਵੀਰੇ। ਸੂਆ ਕਿੰਨਵਾਂ ਜੀ?
ਸੂਆ ਬਾਈ ਜੀ ਦੂਜਾ ਇਹ।
ਸੂਆ ਦੂਜਾ, ਸਮਾਂ ਕਿੰਨਾ ਲਊਗੀ?
ਸਮਾਂ ਬਾਈ ਪੰਜ ਤੋਂ ਸੱਤ ਦਿਨ ਲਊਗੀ।
ਹਜੇ ਡੇਟ ਮੁਤਾਬਕ ਲੈ ਕਿੰਨਾ ਪਿਆਜੂ ਕਰਮ ਵਾਲੀ?
ਹਾਂਜੀ, ਉਹਨਾਂ ਦੇ ਪਹਿਲਾਂ ਉਹਨਾਂ ਨੇ ਦੱਸਣ ਮੁਤਾਬਕ ਬਾਈ ਜੀ ਦੱਸਿਆ ਬਾਰਾਂ ਕਿਲੋ ਦੁੱਧ, ਗਾਰੰਟੀ ਵਾਲੇ ਘਰੋਂ ਆਈ ਆ, ਆਪਣੇ ਖਾਸ ਬੰਦੇ ਸੀਗੇ, ਠੀਕ ਹੈ, ਜਿੱਥੋਂ ਆਈ ਆ।
ਠੀਕ ਆ, ਠੀਕ ਹੈ ਜੀ।
ਤੇ ਐਤਕੀ ਜਾਣੀ ਕਿ ਉਹਦਾ ਕਹਿੰਦੇ ਚੌਦਾਂ ਦਊਗੀ, ਜਾਣੀ ਕਿ ਬਾਰਾਂ ਤੇਰਾਂ ਦਾ ਖੁੱਲਾ ਦਊਗੀ।
ਬਾਰਾਂ ਮੰਨ ਕੇ ਆ ਜੇ ਚਾਹੇ ਕੋਈ।
ਹਾਂਜੀ, ਬਾਰਾਂ ਹੀ ਮੰਨ ਕੇ ਆਵੇ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ।
ਥਣਾਂ ਦੀ ਗਾਰੰਟੀ ਬਾਈ ਜੀ, ਭਾਰ ਪਿੱਛੇ ਦੀ ਗਾਰੰਟੀ ਹੈ, ਦੁੱਧ ਸੇਵਾ ਦਾ ਜੀ।
ਠੀਕ ਹੈ ਜੀ। ਦੁੱਧ ਸੇਵਾ ਦਾ ਤੋਰ ਕੇ ਦਿਖਾ ਦੀ ਵੀਰੇ। ਨੀਲੀ ਰਾਵੀ ਦਾ ਤੋਹਫਾ ਕਹਿ ਸਕਦੇ ਹਾਂ ਜੀ ਆਪਾਂ। ਵਜਨ ਵਜੂਦ ਬੜਾ ਚੰਗਾ, ਬਾਈ ਕਹਿੰਦਾ ਖਾਸ ਗਾਰੰਟੀ ਵਾਲੇ ਬੰਦੇ ਤੋਂ ਹੀ ਆਈ ਆ, ਨਹੀਂ ਤਾਂ ਤੁਹਾਨੂੰ ਵੀ ਪਤਾ ਵੀਰੇ ਗਾਰੰਟੀ ਕੌਣ ਚੱਕਦਾ। ਮਾਲਕਾਂ ਨੇ ਤਾਂ ਚੌਦਾਂ ਕਿਲੋ ਕਹਿ ਕੇ ਦਿੱਤੀ ਹੈ ਤੇ ਬਾਈ ਕਹਿੰਦਾ ਆਪਾਂ ਤਾਂ ਤੇਰਾਂ ਜਾਂ ਬਾਰਾਂ ਹੀ ਕਹਿ ਕੇ ਦੇਣੀ ਆ। ਉਹ ਚਲੋ ਅਗਲੇ ਦੀ ਸੇਵਾ ਵੀਰੇ, ਵੱਧ ਕਰ ਲੇ ਘੱਟ ਕਰ ਲੇ, ਜਿੰਨਾ ਮਰਜ਼ੀ ਕੋਈ ਚੋਲੇ ਵੀਰ। ਮੇਨ ਗੱਲ ਜਿਹੜੀ ਥਣਾਂ ਦੀ ਆ, ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਸੋਹਣਾ ਥਣਾਂ ਦਾ ਮੋਟਾ ਸਾਈਜ਼ ਆ ਜੀ, ਹੱਥੀ ਚਵਾਈ ਵਾਲਾ। ਬਾਕੀ ਗੋਲ ਪਿੱਠ ਪੂੜਾ, ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ ਤੇ ਤਿਆਰੀ ਵੀ ਸੋਹਣੀ ਕਰਦੀ ਹੁੰਦੀ ਆ। ਹਵਾਨਾ ਤੁਹਾਨੂੰ ਮੈਂ ਨੇੜੇ ਤੋਂ ਵੀ ਚੈੱਕ ਕਰਾਉਂਗਾ। ਪੰਜ ਚਾਰ ਦਿਨ ਹਜੇ ਹਫ਼ਤੇ ਦੇ ਆਸ-ਪਾਸ ਸਮਾਂ ਲਊਗੀ ਜੀ। ਮੋੜ ਲਿਆਈ ਵੀਰੇ, ਪਰ ਬਰੀਕੀਆਂ ਵੈੜ ਚ ਬਹੁਤ ਨੇ। ਕੋਈ ਸੀਮਾ ਰਿਕਾਰਡ ਮਿਲਿਆ ਜੀ ਇਹਦਾ?
ਨਹੀਂ ਬਾਈ, ਕੋਈ ਨਹੀਂ।
ਠੀਕ ਆ ਜੀ, ਸੀਮਾ ਰਿਕਾਰਡ ਬਾਈ ਕਹਿੰਦਾ ਕੋਈ ਨਹੀਂ, ਪਰ ਹੈ ਆਪ ਚੰਗੀ ਆ। ਜੇ ਆਪਾਂ ਹਾਈਟ ਦੀ ਗੱਲ ਕਰਕੇ ਤਾਂ ਵੀਰੇ ਨਾਰਮਲ ਆ ਤੇ ਪਰ ਵਜਨ ਵਜੂਦ ਪੂਰਾ ਚੰਗਾ। ਹੁਣ ਚੈੱਕ ਕਰੋ ਜੀ ਹਵਾਨਾ ਨੇੜੇ ਤੋਂ, ਸੋਹਣਾ ਕੱਲਾ ਕੱਲਾ ਨਿਖੜਵਾ ਥਣ, ਮੋਟਾ ਹੱਥੀ ਚਵਾਈ ਵਾਲਾ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਠੰਡੀ ਮਿੱਠੀ ਇਹ ਗਾਈਆਂ ਵਰਗੀ ਆ ਕਰਮ ਵਾਲੀ ਹਨਾ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਉਹ ਵੀ ਸੀਲ ਸਾਊ ਬਾਈ ਪੂਰੀ। ਹਾਂ ਬਈ, ਇਹ ਨਹੀਂ ਬਈ ਲੱਤ ਮਾਰੂਗੀ ਛੱਡ ਚਲਾਊਗੀ।
ਸਹੀ ਗੱਲ, ਉਹ ਗੱਲ ਹੈ ਨਹੀਂ ਕਿ ਜੀ ਠੰਡੀ ਆ ਪੂਰੀ।
ਹਾਂ ਹਾਂ
ਫਾਇਦਾ ਵੀਰੇ ਇਹ ਚੀਜ਼ ਦਾ ਹੀ, ਜੇ ਚੋਏ ਚੋਏ ਚ ਲੱਤ ਹੀ ਮਾਰਤੀ ਫਿਰ ਫਾਇਦਾ ਵੀ ਕੀ ਆ, ਨਹੀਂ ਬਹਿਣ ਦਿੰਦੇ ਆ।
ਹਾਂ ਹਾਂਜੀ, ਇਹ ਨਹੀਂ ਹਜੇ ਗੱਭਣ ਆ, ਗੱਭਣ ਥੱਲੇ ਨਹੀਂ ਬਹਿਣ ਦਿੰਦੀ ਤੇ ਭਲਾ ਉਹਦੇ ਕੋਲ ਡੂਢ ਘੰਟਾ ਥੱਲੇ ਬੈਠੇ ਰਹੋ,
ਸਹੀ ਗੱਲ, ਨਹੀਂ ਤਾਂ ਗੱਬਣ ਪਾਸ ਕਰਨੀ ਬਹੁਤ ਔਖੀ ਹੁੰਦੀ ਆ।
ਪਾਸ ਕਰਨੀ ਔਖੀ ਆ।
ਜਾਇਜ਼ ਜਿਹੜੇ ਰੁਪਈਏ ਲੈਣੇ ਆ ਉਹੀ ਦੱਸਿਓ ਜੀ।
ਮੁੱਲ ਬਈ ਭਲਾ ਕੋਈ ਸਵਾ ਕਰਾ ਲੇ, ਪੰਦਰਾਂ ਕਰਾ ਲੇ, ਇਹ ਆਪਾਂ ਪੂਰੇ ਲੱਖ ਦੀ ਦੇਣੀ ਆ, ਹਾਂ ਦੇਣਾ ਲੈਣਾ ਹੀ ਆ।
ਹੂੰ ਹਾਂਜੀ, ਪਰ ਲੈਣਾ ਹੀ ਆ ਲੱਖ, ਜਮਾ ਜਾਇਜ਼ ਡਿਮਾਂਡ ਆ ਮੇਰੇ ਹਿਸਾਬ ਨਾਲ।
ਹਾਂ
ਬਾਕੀ ਜਿਹਨੇ ਲੈਣੀ ਆ, ਪਰਖ ਕਰਨੀ ਆ।
ਹਾਂਜੀ
ਲੱਖ ਰੁਪਏ ਚ ਅੱਜ ਕੱਲ ਅੱਜ ਦੇ ਟਾਈਮ 'ਚ ਮੱਝ ਮਿਲਣਾ ਮੁਸ਼ਕਲ ਆ। ਲੱਖ ਰੁਪਈਆ ਲੈਣਾ ਹੀ ਆ, ਜੇ ਤੂੰ ਮੁੱਲ ਕਰਾਉਣਾ ਤਾਂ ਫਿਰ ਜਿੰਨਾ।
ਹਾਂ, ਮੁੱਲ ਭਲਾ ਸਵਾ ਕਰਾ ਲੇ, ਦੂਰ ਕਰਾ ਲੇ, ਉਹ ਅਗਲੇ ਦੀ ਇੱਛਾ।
ਹਾਂਜੀ,
ਮੁੜ ਕੇ ਇਹ ਨਾ ਕਵੇ ਵੀ ਬਾਈ ਇੰਨੇ ਲੈ ਲਾ, ਇੰਨੇ ਲੈ ਲਾ, ਠੀਕ ਆ।
ਠੀਕ ਆ,
ਨੱਬੇ ਪਚਾਨਵੇਂ ਵਾਲਾ ਵੀਰ ਆਪਾਂ ਨੂੰ ਫੋਨ ਨਾ ਲਾਵੇ, ਠੀਕ ਆ ਨਾ।
ਠੀਕ ਆ ਵੀਰੇ। ਦੋ ਨੰਬਰ ਨਾਲ ਕਿਹੜਾ ਦਿਖਾ ਕੇ ਜੀ?
ਦੋ ਨੰਬਰ ਤੇ ਬਾਈ ਜੀ ਇਹ ਪਲੂਣ ਝੋਟੀ ਆ, ਦੰਦੋਂ ਬਾਈ ਜੀ ਦੋ ਦੰਦ ਆ ਹਜੇ, ਬੱਚਾ ਹਜੇ, ਠੀਕ ਆ।
ਝੋਟੀ ਜੀ, ਦੰਦੋਂ ਕਿਵੇਂ ਆ ਜੀ? ਬੱਚਾ ਹਜੇ। ਠੀਕ ਹੈ ਜੀ।
ਇਹਦੀ ਜਿਹੜੀ ਮਾਂ ਉਹ ਆਪਾਂ ਵੇਚੀ ਸੀ, ਆਪਣੇ ਕੋਲੇ ਆਪਾਂ ਲਈ ਸੀ ਜਿਹੜੇ ਬੰਦਿਆਂ ਤੋਂ, ਉਹਨਾਂ ਦੇ ਘਰੋਂ ਇਹ ਕੱਟੀ ਲਈ ਆ।
ਹਾਂਜੀ, ਠੀਕ ਆ,
ਇਹਦੀ ਮਾਂ ਦੇ ਰਿਕਾਰਡ ਦਾ ਦੁੱਧ ਆਪਾਂ ਨੂੰ ਪਤਾ ਵੀ ਇਹ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਆ, ਕੀ ਆ।
ਠੀਕ ਆ।
ਮਾਂ ਨੇ ਇਹਦੀਆਂ ਦੁੱਧ ਪੰਦਰਾਂ ਸੋਲਾਂ ਕਿਲੋ ਦਿੱਤਾ ਏ ਚੰਗੀ ਨੇ।
ਚੰਗੀ ਹੈ ਝੋਟੀ।
ਉਹ ਬਾਈ ਲੈ ਕੇ ਗਿਆ ਗੁਰਪ੍ਰੀਤ ਬਰਨਾਲੇ ਵਾਲਾ, ਹਾਂਜੀ, ਮੇਰੇ ਕੋਲੋਂ।
ਬਰਨਾਲੇ ਵਾਲਾ ਜੀ। ਠੀਕ ਹੈ ਵੀਰੇ, ਤੋੜ ਕੇ ਦਿਖਾ ਦਿਓ ਵੀਰੇ।
ਹਾਂਜੀ, ਹਜੇ ਇਹਦੇ ਹਾਂ
ਸ਼ਕੀਨ ਝੋਟੀ ਆ ਜੀ, ਹਜੇ ਬੱਚਾ ਹੀ ਆ ਤੇ ਉਸ ਹਿਸਾਬ ਨਾਲ ਆ ਨੀਲੀ ਰਾਵੀ ਦੇ ਬਰਾਬਰ ਹੀ ਹੋਊ ਹਾਈਟ ਹੈ ਨਾ ਬਈ ਇਹਦੀ।
ਪੂਰਾ ਉੱਚੀ ਹੋਊਗੀ ਬਾਈ, ਘੱਟ ਨਹੀਂ ਹੁੰਦੀ
ਹਾਂ, ਹਾਈਟ ਵੀ ਚੰਗੀ ਆ ਤੇ ਸੰਭੀ ਪਲੀ ਮੇਨ ਗੱਲ ਚੰਗੀ ਆ। ਬਾਈ ਕਹਿੰਦਾ ਸੀਮਨ ਰਿਕਾਰਡ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਇਹਦੀ ਮਾਂ ਦਾ ਦੁੱਧ ਪੰਦਰਾਂ ਸੋਲਾਂ ਕਿਲੋ ਸੀਗਾ ਜੀ। ਥਣ ਭਾਂਡੇ ਦੀ ਵੀਰੇ ਪੂਰੀ ਸਾਫ ਆ, ਗੋਲ ਪੈਠ ਪੂੜਾ, ਵਜਨ ਵਜੂਦ ਬੜਾ ਚੰਗਾ ਜੀ। ਬਾਕੀ ਬਰੀਕੀਆਂ ਬਹੁਤ ਨੇ ਜੀ ਝੋਟੀ 'ਚ, ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਹੋਣਗੇ ਪਰਖ ਉਹਨਾਂ ਨੂੰ ਜ਼ਿਆਦਾ ਹੋਊ। ਸਿੰਗ ਵੀ ਕਰਮ ਵਾਲੀ ਐਨ ਗੋਲ ਕਰੀ ਫਿਰਦੀ ਆ ਜੀ। ਕਿੰਨੇ ਦਿਨ ਕੱਢਦੀ ਆ ਬਈ ਹਜੇ?
ਬਾਈ। ਦਸ ਦਿਨ ਤਾਂ ਹਜੇ ਇਹਦੇ ਦਿਨ ਪੂਰੇ ਹੋਣ ਚ ਪਏ ਆ, ਡੇਟ ਮੁਤਾਬਕ ਦਸ ਦਿਨ ਪੂਰੇ।
ਹਜੇ ਡੇਟ ਮੁਤਾਬਕ ਹੀ ਪਏ ਆ। ਠੀਕ ਆ, ਠੀਕ ਆ ਵੀਰੇ।
ਹਾਂਜੀ ਹਾਂ, ਬਟਨ ਵਾਲਾ ਬਾਈ, ਹਾਂ
ਬਾਕੀ ਹਵਾਨਾ ਵੀ ਬਟਨਾਂ ਵਾਲਾ ਇਹਦੇ ਆਪਾਂ ਦਿਖਾ ਦਿੰਨੇ, ਬਟਨਾਂ ਵਾਲਾ ਹਵਾਨਾ ਜੀ, ਚੈੱਕ ਕਰ ਸਕਦੇ। ਠੰਡੀ ਮਿੱਠੀ ਇਹ ਵੀ ਪੂਰੀ ਲੱਗਦੀ ਹੈ।
ਬਾਈ ਪੂਰੀ ਆ। ਮੈਂ ਕਹਿੰਦਾ ਲੈ ਜਿਵੇਂ ਮਰਜ਼ੀ ਬਹਿ ਜਾਏ ਇਹਦੇ ਥੱਲੇ ਵੀ, ਪਲੂਣ ਪਲੂਣ ਕੱਟੀਆਂ ਥੱਲੇ ਬਹਿਣ ਹੀ ਨਹੀਂ ਦਿੰਦੀਆਂ।
ਲਓ ਜੀ, ਨਹੀਂ ਤਾਂ ਆਏ ਨੇੜੇ ਨਹੀਂ ਹੋਣ ਦਿੰਦੇ, ਨਹੀਂ ਬਹਿਣ ਦਿੰਦੀ।
ਹਾਂ
ਸਹੀ ਗੱਲ ਆ ਜੀ। ਚੰਗੀ ਆ ਕੱਟੀ ਪੂਰੀ, ਬਾਕੀ ਸੰਭੀ ਪਲੀ ਆ ਜਿਹੜੀ ਮੇਨ ਗੱਲ।
ਹਾਂਜੀ, ਲੇਵਾ ਲੂਵਾ ਦਾ ਬਾਈ ਹਜੇ ਨਾ ਇਹਨੇ ਕਰਮ ਵਾਲੀ ਨੇ, ਮੈਂ ਕਹਿੰਦਾ ਰਿਕਾਰਡ ਤੋੜੂਗੀ।
ਬਣਾਉਣਾ ਜੀ, ਸਹੀ ਗੱਲ, ਰਿਕਾਰਡ ਤੋੜੂਗੀ, ਬਾਕੀ ਤੋੜੂਗੀ ਰਿਕਾਰਡ।
ਹਾਂ ਹਾਂ ਹਾਂ
ਜਿੱਦੇ ਜਮਾ ਡਾਲਿਆਂ ਤੇ ਹੋਈ ਨਾ, ਐਨ ਫਸਿਆ ਪਿਆ ਹੋਣਾ ਐਚ ਐਫ ਗਾਈਆਂ ਵਰਗਾ ਹਵਾਨਾ ਹੋਊ।
ਹਾਂ, ਆਪਾਂ ਤਾਂ ਬਈ ਹੁੰਦੀ ਨਹੀਂ ਉਹ ਗੱਲ, ਜਿਹੜੇ ਬਾਈਆਂ ਦਾ ਵੱਡੇ ਲੈਵਲ ਤੇ ਕੰਮ ਆ, ਐਵੇਂ ਆਪਾਂ ਕਹੀਏ ਉਹਦਾ ਭਲਾ ਹਰਿਆਣੇ ਵਾਲੀ ਝੋਟੀ ਕਹਿ ਕੇ ਵੇਚ ਦੇਣਾ ਤਾਂ ਵੀ ਵਿਕੂਗੀ।
ਹਾਂ ਹਾਂਜੀ, ਸਹੀ ਗੱਲ ਹੈ ਜੀ। ਵੱਡੇ ਜਾਇਜ਼ ਰੁਪਈਏ ਜਿਹੜੇ ਲੈਣੇ ਆ।
ਜਾਇਜ਼ ਬਾਈ ਇਹਦਾ ਆਪਾਂ ਲੈਣ ਦੇਣ ਵਾਲੀ ਮੁੱਲ ਭਲਾ ਜਿੰਨਾ ਮਰਜ਼ੀ, ਅੱਗੇ ਵੀ ਤੈਨੂੰ ਕਿਹਾ ਇਹ ਆਪਾਂ ਇੱਕ ਪੰਜ ਦੀ ਦੇਣੀ ਆ।
ਹਾਂਜੀ, ਇੱਕ ਜੋੜਾ ਲੈ ਜੇ ਸੱਜਣ ਕੋਈ ਹੋ ਜਾਊਗਾ।
ਜੋੜਾ ਲੈ ਕੋਈ ਨਹੀਂ, ਮਾਨਤਾਨ ਕਰਦੇ ਆ ਜੋੜੇ।
ਜਾਇਜ਼ ਡਿਮਾਂਡ ਆ ਬਈ ਇੱਕ ਲੱਖ ਪੰਜ ਹਜ਼ਾਰ ਰੁਪਈਏ, ਦੋ ਦੰਦ ਬੱਚਾ ਵੀਰੇ, ਗਾਰੰਟੀ ਆ ਦੰਦਾਂ ਦੀ।
ਹਾਂਜੀ ਹਾਂਜੀ, ਗਾਰੰਟੀ ਬਾਈ ਜੀ, ਅਗਲਾ ਚੈੱਕ ਕਰਕੇ ਲੈ ਕੇ ਜਾਵੇ ਆਪਦੀ।
ਠੀਕ ਹੈ ਵੀਰੇ। ਤੇ ਜਿਹੜਾ ਤਿੰਨ ਨੰਬਰ ਨਗ ਆ ਗਿਆ ਵੀਰੇ, ਇਹਦਾ ਸੂਆ?
ਹਾਂਜੀ, ਇਹ ਬਾਈ ਜੀ ਤੀਜਾ ਸੂਆ ਮੈਂਹ ਸੂੰਦੀ ਆ, ਠੀਕ ਆ।
ਠੀਕ ਆ।
ਆਪਣੇ ਕੋਲੋਂ ਹੀ ਗਈ ਸੀ ਮੈਂਹ ਇਹ ਪਹਿਲੇ ਸੂਏ, ਠੀਕ ਆ।
ਹਾਂਜੀ ਹਾਂਜੀ,
ਆਪਾਂ ਚੋ ਕੇ ਦਿੱਤੀ ਸੀ ਬੰਦਿਆਂ ਨੂੰ, ਦੋ ਸੂਏ ਉਹਨਾਂ ਨੇ ਚੋਈ ਆ, ਤੀਜੇ ਸੂਏ ਫੇਰ ਆਪਣੇ ਕੋਲੇ ਆ ਗਈ ਆ।
ਠੀਕ ਹੈ ਵੀਰੇ।
ਹਾਂਜੀ, ਇਹ ਮੈਂਹ ਦੀ ਵੀ ਪੂਰੀ ਫੁੱਲ ਗਾਰੰਟੀ ਹੋਊਗੀ, ਭੂਰ ਛਿੱਟੇ ਦੀ, ਠੀਕ ਆ, ਥਣਾ ਥੁਣਾ ਦੀ।
ਠੀਕ ਆ, ਠੀਕ ਆ।
ਲੇਵਾ ਓਡੀ ਮੈਂਹ ਨਹੀਂ ਜਿੰਨਾ ਲੇਵਾ ਲੱਗਾ।
ਸਹੀ ਗੱਲ ਆ, ਪੰਡਾ ਲਾਈ ਫਿਰਦੀ ਆ ਹਵਾਨੇ ਵਾਲੀ।
ਹਾਂ ਹਾਂ, ਫਿਰ ਇਹ ਵੀ ਮੈਂ ਇੰਨੀ ਸੀਲ ਸਲਾਗਾ, ਕੋਈ ਇਹ ਨਹੀਂ ਹੋਊਗਾ।
ਹੂੰ ਹੂੰ
ਆਪਾਂ ਪਸ਼ੂ ਹੀ ਬਈ ਜਿੰਨਾ ਲਈਦਾ ਠੰਡਾ ਪਸ਼ੂ ਲਈਦਾ, ਵੀ ਇਹ ਨਹੀਂ ਅਗਲਾ ਕਹੇ ਯਾਰ ਇਹ ਹੈਲਦੀ ਹੈ, ਫਲਾਨੀ ਹੈ, ਧੌਂਕੀ ਆ।
ਸਹੀ ਗੱਲ ਹੈ ਜੀ, ਇਹ ਤਾਂ ਗੱਲ ਹੈਗੀ ਆ।
ਹਾਂ, ਦੂਜਾ ਨੰਬਰ ਆ ਵੀ ਆਪਣੇ ਘਰ ਦੀ ਗਰੰਟੀਆਂ, ਆਪਣੇ ਘਰੇ ਅਗਲਾ ਕੈਮਰੇ ਲੱਗੇ ਆਪਣੇ, ਰਿਕਾਰਡਿੰਗ ਕੈਮਰੇ ਦੀ ਕੱਢ ਕੇ ਚੈੱਕ ਕਰਕੇ ਲੈ ਜੇ, ਠੀਕ ਆ।
ਠੀਕ ਆ, ਸਹੀ ਗੱਲ ਆ, ਭਲਾ ਚੈੱਕ ਕਰਕੇ ਲੈ ਜਾ।
ਫੋਨ ਵਾਲਾ ਤਾਂ ਚੀਜ਼ ਬੈਕ ਵੀ ਹੋ ਜਾਊਗੀ, ਆ ਉੱਥੋਂ ਕੱਟ ਕੇ ਪੈ ਜਾਊਗਾ, ਇਹ ਨਾ ਦਾ ਬੈਕ ਉਹਨਾਂ ਦੇ ਨਾਂ ਇਹ ਕੱਟਿਆ ਜਾਣਾ, ਠੀਕ ਆ ਨਾ।
ਹਾਂਜੀ, ਇਹ ਇਹ ਤਾਂ ਗੱਲ ਸਹੀ ਹੈ, ਇਹ ਚੌਵੀ ਘੰਟੇ ਆ ਜੀ।
ਹਾਂ, ਆਪਣੇ ਚੌਵੀ ਘੰਟੇ ਆ, ਇਹ ਨਹੀਂ ਵੀ ਇਹ ਵੀ ਮੈਂ ਹਿੱਲ ਜੁੱਲ ਕਰੂਗਾ।
ਠੀਕ ਹੈ, ਠੰਡੀਆਂ ਪੂਰੀਆਂ ਐ ਨਹੀਂ, ਪਰ ਆਪਦੇ ਵੈਦ ਨਾਲੋਂ ਚੰਗਾ ਹਵਾਨਾ ਕੱਢੀ ਫਿਰਦੀ ਆ।
ਹਾਂ ਹਾਂ, ਮੈਂ ਕਹਿੰਦਾ ਬਾਈ ਜੀ ਇਹ ਮੈਂ ਦੀ ਤਾਂ ਸੁਣ ਲਓ ਗੱਲ, ਆਪਾਂ ਚੋਈ ਆ ਬਾਰਾਂ ਕਿਲੋ ਦੁੱਧ ਦੀ ਫੁੱਲ ਗਾਰੰਟੀ ਆਪਣੀ, ਫੁੱਲ ਹੱਸ ਕੇ।
ਹਾਂ ਦੇ ਜੂ ਬਈ, ਹੱਥ ਦੇ ਤੋਰ ਕੇ ਦਿਖਾ ਦੇ ਵੀਰੇ। ਸੂਆ ਤੀਜਾ ਵੀਰੇ, ਖਾਸੀਅਤ ਆ ਵੈੜ ਦੀ, ਆਪਦੀ ਵੈਦ ਨਾਲੋਂ ਸੋਹਣਾ ਹਵਾਨਾ ਤਿਆਰ ਕੀਤਾ ਵਾ ਜੀ। ਬਾਈ ਕਹਿੰਦਾ ਬਾਰਾਂ ਕਿਲੋ ਚਵਾਊਗੀ ਜੀ, ਜਾਇਜ਼ ਦੱਸਿਆ ਬਾਈ ਨੇ, ਐਵੇਂ ਕਹਿ ਦਈਏ ਬਈ ਹਵਾਨਾ ਵੇਖ ਕੇ ਚੌਦਾਂ ਪੰਦਰਾਂ ਚਵਾਜੂ।
ਹਾਂ,
ਜੇ ਇੰਨੀ ਤਿਆਰੀ ਵਾਲੀ ਨੇ ਨਾ ਬਾਰਾਂ ਚਵਾਇਆ, ਫੇਰ ਤਾਂ ਵੀਰੇ ਚਵਾਉਣਾ ਵੀ ਕਿਹਨੇ ਆ। ਐਨ ਗਾਈਆਂ ਵਰਗਾ ਫਿਟਨੈਸ ਵਾਲਾ ਹਵਾਨਾ ਅੱਗੇ ਪਿੱਛੇ ਦਾ, ਥੋੜਾ ਧਲਿਆਰੇ ਦਾ ਕਰਦੀਆਂ ਹੈਗੀਆਂ।
ਇਹ ਇਹ ਨਾ ਇੱਕ ਭਲਿਆਲੇ ਦਾ ਵੀ ਇੱਕ ਥੁੱਤ ਇੱਥੋਂ ਵੀ ਬਾਈ ਕਰਦੀ ਥੋੜਾ ਹਾਂ ਹੈ,
ਠੀਕ ਆ, ਉਪਰਾ ਵੀ ਕਰਦੀ ਹੈ, ਸਹੀ ਗੱਲ ਹੈ। ਬਾਕੀ ਹਵਾਨਾ ਆਪਾਂ ਤੁਹਾਨੂੰ ਉੱਥੇ ਬੰਨੀ ਦਾ ਦਿਖਾ ਦਾਂਗੇ ਵੀਰੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਚੰਗੀ ਆ ਵੀਰੇ ਮੱਝ, ਜਿੰਨੀ ਕਹਿ ਲਓ ਉਨੀ ਬਰੀਕੀਆਂ ਬਹੁਤ ਨੇ ਜੀ। ਪਹਿਲਾਂ ਤਾਂ ਤੁਸੀਂ ਹਵਾਨਾ ਚੈੱਕ ਕਰੋ ਜੀ, ਲਓ ਜੀ ਪੂਰਾ ਟੌਪ ਦਾ ਅੱਗੇ ਪਿੱਛੇ ਦਾ ਹਵਾਨਾ, ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਦੇਖ ਸਕਦੇ ਹੋ, ਕੋੜ ਛਾਂ ਕੇ ਦੇ ਵੀ ਨਹੀਂ ਭੋਰਾ।
ਕੋਈ ਕੋਈ ਵੀ ਨਹੀਂ ਬਾਈ।
ਠੀਕ ਹੈ ਵੀਰੇ,
ਜਾਤ ਵਾਲੀ ਮੈਂ ਆ, ਰੰਗ ਜਾਮਣ ਵਰਗਾ ਕਾਲਾ।
ਠੀਕ ਹੈ ਜੀ। ਤੇ ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਇਹ ਬਈ ਹਾਂ ਨਾ
ਹੂੰ
ਅਠਾਨਵੇਂ ਹਜ਼ਾਰ ਦੀ ਮੈਂ ਦੇ ਦਾਂ ਆਫਰ ਹੀ।
ਆਫਰ ਹੀ ਆ, ਮਿਲਣੇ ਨਹੀਂ ਆ ਭਾਅ ਕਿਤੇ ਨਹੀਂ।
ਹਾਂ
ਅਠਾਨਵੇਂ ਹਜ਼ਾਰ ਚ ਮੱਝ ਦੇ ਦਾਂਗੇ ਬਾਈ ਕਹਿੰਦਾ, ਮੁਸ਼ਕਲ ਆ ਆਹ ਭਾਅ ਚ ਮਿਲਣੇ।
ਠੀਕ ਆ। ਹਾਂ
ਮੇਰੇ ਹਿਸਾਬ ਨਾਲ ਜਿੰਨੀਆਂ ਕ ਮੈਂ ਵੀਡੀਓ ਬਣਾਉਣਾ ਉਹ ਸਾਰੇ ਪਸ਼ੂਆਂ ਨਾਲੋਂ ਅੱਜ ਰੇਟ ਜਮਾਂ ਹੀ ਜਾਇਜ਼ ਆ।
ਹਾਂਜੀ, ਮੈਂ ਕਹਿੰਦਾ ਬਾਈ ਜੀ ਅਗਲਾ ਚੈੱਕ ਕਰਕੇ, ਠੀਕ ਆ, ਭਲਾ ਆਪਣੇ ਕੋਲ ਰਹਿਣ ਦੋ ਦਿਨ ਰਹਿ ਪਏ ਬੰਦਾ ਮੰਨ ਜਾਂਦਾ ਕਿ ਉਹ ਵੀ ਆਪਣਾ ਖਰਚਾ ਆਊਗਾ, ਠੀਕ ਆ ਨਾ।
ਥਣਾਂ ਦੀ ਭਾਰ ਪਿੱਛੇ ਦੀ ਸਾਰਿਆਂ ਦੀ ਗਰੰਟੀ। ਠੀਕ ਆ, ਠੀਕ ਆ ਜੀ, ਆਏ ਨਹੀਂ ਕੋਈ।
ਹਾਂ,
ਠੀਕ ਆ ਵੀਰੇ, ਜਿਹੜੀ ਆਪਣੀ ਹੈਗੀ ਆ ਚਾਰ ਨੰਬਰ ਮੱਝ ਵੀਰੇ, ਇਹਦਾ ਸੂਆ ਕਿੰਨਾ ਵਾ?
ਇਹ ਬਾਈ ਸੂਆ ਸੂੰਦੀ ਤੀਜਾ, ਇਹ ਸਮਾਂ ਬਾਈ ਹਜੇ ਦਿਨ ਲੈ ਜੂ, ਬਾਹਲੇ ਨਹੀਂ, ਖੁੱਲੇ ਡੁੱਲੇ ਚੌਦਾਂ।
ਠੀਕ ਆ, ਸਮਾਂ ਕਿੰਨਾ ਲੈਂਦੀ ਆ? ਹੂੰ ਅੱਧਾ ਮਹੀਨਾ ਹੀ ਪਿਆ।
ਹਾਂਜੀ, ਅੱਧਾ ਮਹੀਨਾ।
ਠੀਕ ਆ, ਹਜੇ ਤਾਂ ਇੱਕ ਹਿਸਾਬ ਦਾ ਮੰਨ ਕੇ ਚੱਲੋ ਵੀ ਤਿਆਰੀ ਸ਼ੁਰੂ ਕੀਤੀ ਹੈ।
ਹਾਂ, ਤਿਆਰੀ ਸ਼ੁਰੂ ਕੀਤੀ ਆ।
ਕਿੰਨਾ ਪਿਆ ਜੂ ਦੁੱਧ ਵੀਰੇ?
ਇਹ ਦੁੱਧ ਬਾਈ ਇਹਦੇ ਥੱਲੋਂ ਖਾਂਦਾ ਗੱਲ ਆ, ਆਪਾਂ ਤੇਰਾਂ ਕਿਲੋ ਦੁੱਧ ਦੀ ਇਹਦੀ ਗਾਰੰਟੀ ਦਿੰਦੇ ਮੈਂ ਇਹਦੀ।
ਹੂੰ
ਇਹ ਵੀ ਆਪਣੀ ਮੈਂ ਹੱਥੀਂ ਚੋਈ ਵਾਲੀ, ਕੱਦ ਵੈਡ ਵਾਲੀ ਮੈਂ ਆ, ਠੰਡੀ ਜਾਲੀ ਮੈਂ ਇਹ ਵੀ ਪੂਰੀ ਆ।
ਠੀਕ ਆ, ਕੱਦ ਵੈਡ ਵਾਲੀ ਆ ਪੂਰੇ। ਹੂੰ ਹੂੰ
ਪਸ਼ੂ ਆਪਾਂ ਕੋਈ ਬਾਈ ਉਹ ਜਿਹਾ ਲਈ ਦਾ ਨਹੀਂ ਛੱਡ ਛੱਪੇ ਵਾਲਾ।
ਛੜ ਛੱਪੇ ਵਾਲਾ ਫਾਇਦਾ ਵੀ ਨਹੀਂ ਕੋਈ ਵੀਰੇ ਲਾਂਬਾ ਲੈਣ ਦਾ।
ਹਾਂ ਹਾਂ, ਵੀ ਐਵੇਂ ਉਹ ਚੱਕ ਕੇ ਉਧਰ ਕਰ ਲਿਆ, ਇੱਧਰ ਕਰ ਲਿਆ, ਉਹ ਚੀਜ਼ ਨਹੀਂ।
ਹਾਂ, ਉਹਦਾ ਫਾਇਦਾ ਨਹੀਂ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਕੱਦ ਵੈਡ ਦੀ ਵੀਰੇ ਇਹ ਵੀ ਪੂਰੀ ਚੰਗੀ ਆ, ਡੇਟ ਮੁਤਾਬਕ ਦਿਨ ਪੰਦਰਾਂ ਪਏ ਆ, ਤੇਰਾਂ ਕਿਲੋ ਦੀ ਗਾਰੰਟੀ ਆ। ਵੱਡੀ ਆ ਵੀਰੇ ਮੱਝ, ਕੋਈ ਏਡੀ ਨੀਗਾ, ਤੇਰਾਂ ਚੌਦਾਂ ਕਿਲੋ ਕੋਈ ਬਾਹਲਾ ਨਹੀਂ ਮੱਝ ਨੂੰ। ਬਾਕੀ ਸਮਾਂ ਵੀ ਪਿਆ ਵੀਰੇ ਪੰਦਰਾਂ ਦਿਨ, ਜਿੰਨੀ ਸਾਂਭ ਲਾਂਗੇ ਹੋ ਸਕਦਾ ਵੱਧ ਹੀ ਚੋ ਲੱਗੇ ਤੇ, ਪਰ ਤੇਰਾਂ ਚੌਦਾਂ ਕਿਲੋ ਤਾਂ ਮਰਦੀ ਨਹੀਂ, ਬਹੁਤ ਹੁੰਦਾ ਤੇਰਾਂ ਚੌਦਾਂ ਕਿਲੋ ਵੀ ਮੱਝ ਦਾ ਵੀਰੇ। ਬਾਕੀ ਨੀਲੀ ਰਾਵੀ ਚ ਵੀ ਟੱਚ ਪੈਂਦੀ ਆ।
ਪਰ ਬਾਈ ਜੀ ਪਤਲੇ ਪਿੰਡੇ ਦੀ ਪਿੰਡਾ ਵੇਖੋ ਲੈ।
ਸਹੀ ਗੱਲ ਆ ਜੀ, ਥਣ ਪੂਰਾ ਟੌਪ ਦਾ, ਕਾਗਜ਼ੀ ਪਿੰਡਾ ਲਿਫਾਫੇ ਵਰਗਾ ਪਿਆ ਹੈਗਾ, ਆਏ ਨਹੀਂ ਬਈ।
ਹਾਂ ਹਾਂ, ਇਹ ਵੀ ਇੱਥੇ ਇੱਥੇ ਖੜਾ ਕੇ ਵੀ ਥੱਲੇ ਬਹਿ ਜਾ ਲੈ।
ਠੀਕ ਆ, ਕੋਈ ਗੱਲ ਨਹੀਂ ਵੀਰੇ, ਲੈ ਚੱਲੇ ਜੀ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਫਿਟਨੈਸ ਵਾਲਾ ਹਵਾਨਾ ਕੱਢੂਗੀ। ਕੋਈ ਐ ਵੀਰੇ ਟੁੱਟਵਾਂ ਲੇਵਾ ਨਹੀਂ ਕੱਢਦੀ, ਤੁਹਾਨੂੰ ਝੋਲ ਦੇਂਦੀ ਹੋਊਗੀ ਹਵਾਨੇ 'ਚ। ਸਾਰੀਆਂ ਵਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਜਾਇਜ਼ ਡਿਮਾਂਡ ਜਿਹੜੇ ਲੈਣੇ ਆ।
ਜਿਹੜੀ ਤਾਂ ਬਾਈ ਅੱਜ ਦੀ ਡਿਮਾਂਡ ਹੈ ਇਹਦੀ, ਲੈਣ ਦੇਣ ਵਾਲੀ ਗੱਲ ਆ, ਅੱਜ ਤਾਂ ਦਵਾਂਗੇ ਪੂਰੇ ਲੱਖ ਰੁਪਏ ਦੀ।
ਹੂੰ ਹੂੰ ਇਹ ਜਿੱਦੇ ਤਿਆਰ ਹੋ ਗਈ ਉਹਦੇ ਉਹਦੇ ਤਿਆਰ।
ਹਾਂ, ਜਿੱਦਣ ਤਿਆਰ ਹੋ ਗਈ ਉਦਣ ਤਿਆਰ ਦਾ ਮੁੱਲ ਹੋਊਗਾ।
ਜਾਇਜ਼ ਡਿਮਾਂਡ ਹੈ, ਲੱਖ ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਹਾਂਜੀ।
ਜਿੱਦੇ ਤਿਆਰ ਹੋਊਗੀ ਉਹਦੇ ਦੀ ਡਿਮਾਂਡ ਉੱਤੇ ਹੋਊ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।